ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਕੱਲ ਪੋਹ ਮਹੀਨੇ ਦੀ ਸੰਗਰਾਂਦ ਹੈ ਤੇ ਜੇਕਰ ਇਸ ਦਿਨ ਤੁਸੀਂ ਇਸ ਸ਼ਬਦ ਦਾ ਜਾਪ ਦੋ ਵਾਰ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਕੱਟੇ ਜਾਣਗੇ ਤੇ ਨਾਲ ਦੇ ਨਾਲ ਹੀ ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਸੋ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੀ ਉਸ ਸ਼ਬਦ ਦੇ ਜਾਪ ਦੇ ਬਾਰੇ, ਜਿਸ ਨੂੰ ਦਿਨ ਦੇ ਵਿੱਚ ਦੋ ਵਾਰ ਹੀ ਜਪਣ ਦੇ ਨਾਲ ਸਾਡੇ ਸਰੀਰ ਦੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਹਨ। ਇਸ ਲਈ ਅੱਜ ਦੀ ਵੀਡੀਓ ਵਿੱਚ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਇਸ ਸਾਖੀ ਨੂੰ ਤੁਸੀਂ ਧਿਆਨ ਨਾਲ ਸਰਵਣ ਕਰ ਲੈਣਾ ਜੀ ਤੇ ਸਮਝ ਲੈਣਾ ਜੀ। ਉਸ ਤੋਂ ਬਾਅਦ ਹੀ ਸ਼ਬਦ ਬਾਰੇ ਦੱਸਾਂਗੇ ਜੀ ਕਿ ਕਿਸ ਤਰ੍ਹਾਂ ਦਿਨ ਵਿੱਚ ਦੋ ਵਾਰ ਹੀ ਜਾਪ ਕਰਨ ਦੇ ਨਾਲ ਤੁਹਾਡੇ ਸਾਰੇ ਹੀ ਦੁੱਖ ਕਸ਼ਟ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਇਤਿਹਾਸ ਦੇ ਵਿੱਚ ਮਹਿੰਗਾ ਮੱਲ ਨਾਂ ਦੇ ਇੱਕ ਵਪਾਰੀ ਸਨ, ਜੋ ਕਿ ਬਹੁਤ ਹੀ ਵਧੀਆ ਵਪਾਰੀ ਸਨ। ਪਰ ਸਮਾਂ ਬੀਤਿਆ ਤੇ ਮਹਿੰਗਾ ਮੱਲ ਜੀ ਮਾਇਆ ਦੇ ਵਿੱਚ ਬਹੁਤ ਜ਼ਿਆਦਾ ਗ੍ਰਸਤ ਹੋ ਗਏ, ਪਰਮਾਤਮਾ ਨੂੰ ਤਾਂ ਕਹਿ ਲਓ ਕਿ ਭੁੱਲ ਹੀ ਗਏ। ਤੇ ਜਦੋਂ ਉਹ ਮਾਇਆ ਵਿੱਚ ਗ੍ਰਸਤ ਸਨ ਤਾਂ ਉਹਨਾਂ ਦੇ ਸਰੀਰ ਨੂੰ ਬੜੇ ਹੀ ਦੁੱਖ ਰੋਗ ਆ ਗਏ। ਉਹਨਾਂ ਦੀਆਂ ਲੱਤਾਂ, ਬਾਹਾਂ, ਗੋਡੇ, ਮੋਢੇ, ਸਾਰਾ ਹੀ ਸਰੀਰ ਕਹਿ ਲਓ ਕਿ ਦੁਖਣ ਲੱਗ ਪਿਆ। ਦਰਦ ਇੰਨਾ ਭਿਆਨਕ ਹੁੰਦਾ ਸੀ ਕਿ ਇਹਨਾਂ ਦਾ ਸਰੀਰ ਕਹਿ ਲਓ ਕਿ ਘਟਣ ਲੱਗ ਪਿਆ। ਉਹ ਹੁਣ ਬਹੁਤ ਹੀ ਜ਼ਿਆਦਾ ਕਮਜ਼ੋਰ ਹੋ ਚੁੱਕੇ ਸਨ, ਬਿਲਕੁਲ ਹੀ ਮਰਨ ਵਾਲੇ ਸਨ। ਉਸ ਨੂੰ ਖੁਦ ਵੀ ਲੱਗਦਾ ਸੀ ਕਿ ਉਹ ਮਰਨ ਵਾਲਾ ਹੈ, ਜ਼ਿੰਦਗੀ ਵਿੱਚ ਉਸ ਦੀ ਬਹੁਤ ਜਿਵੇਂ ਥੋੜ੍ਹੀ ਹੀ ਰਹਿ ਗਈ ਹੋਵੇ। ਇਸ ਕਰਕੇ ਉਸਨੇ ਆਪਣੇ ਦੋਸਤ ਨੂੰ ਕਿਹਾ, ਉਹ ਉਸ ਨਾਲ ਕਾਰੋਬਾਰ ਵਿੱਚ, ਕੰਮ ਵਿੱਚ ਜੋ ਵੀ ਲੈਣ ਦੇਣ ਹੈ ਉਸ ਦਾ ਹਿਸਾਬ ਕਿਤਾਬ ਕਰ ਲਵੇ, ਕਿਉਂਕਿ ਇਹ ਆਖਣ ਲੱਗਾ ਕਿ ਮੇਰਾ ਤਾਂ ਕੁਝ ਪਤਾ ਨਹੀਂ ਮੈਂ ਕਦੋਂ ਖਤਮ ਹੋ ਜਾਣਾ ਹੈ, ਇਸ ਲਈ ਹਿਸਾਬ ਕਿਤਾਬ ਕੀਤਾ ਹੀ ਚੰਗਾ ਹੈ। ਤੂੰ ਆਪ ਹਿਸਾਬ ਕਿਤਾਬ ਕਰਕੇ। ਉਸ ਦਾ ਦੋਸਤ ਉਸ ਨੂੰ ਹੌਸਲਾ ਦੇਣ ਲੱਗਾ ਤੇ ਕਹਿਣ ਲੱਗਾ, ਤੁਹਾਨੂੰ ਕੁਝ ਨਹੀਂ ਹੁੰਦਾ, ਤੁਸੀਂ ਏਦਾਂ ਕਰੋ ਕਿ ਗੋਇੰਦਵਾਲ ਵਿੱਚ ਧੰਨ ਧੰਨ ਗੁਰੂ ਅਮਰਦਾਸ ਜੀ ਦੇ ਕੋਲ ਸਿੱਖਾਂ ਦੇ ਤੀਜੇ ਪਾਤਸ਼ਾਹ ਜੋ ਹਨ ਉਹ ਗੱਦੀ ਤੇ ਬਿਰਾਜਮਾਨ ਹਨ, ਉਹਨਾਂ ਦੇ ਕੋਲ ਜਾਓ ਤੇ ਜਾ ਕੇ ਆਪਣੇ ਸਾਰੇ ਹੀ ਦੁੱਖ ਦਰਦ ਉਹਨਾਂ ਨੂੰ ਦੱਸ ਦਿਓ, ਫਿਰ ਸਾਰੇ ਹੀ ਦੂਰ ਹੋ ਜਾਣਗੇ। ਪਰ ਤੂੰ ਮੇਰੇ ਕਹਿਣ ਤੇ ਨਹੀਂ ਜਾਣਾ, ਤੂੰ ਆਪਣੀ ਮਰਜ਼ੀ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਆਪਣੇ ਮਨ ਤੋਂ ਜਾਣਾ ਹੈ। ਵੇਖ ਲਈਂ ਤੇਰੇ ਸਾਰੇ ਹੀ ਦੁੱਖ ਦਰਦ ਹੁਣ ਦੂਰ ਹੋ ਜਾਣਗੇ।
ਮਹਿੰਗਾ ਮੱਲ ਕੁਝ ਦਿਨ ਤਾਂ ਵਿਚਾਰ ਕਰਦਾ ਰਿਹਾ, ਪਰ ਜਦੋਂ ਮਨ ਵਿੱਚ ਸ਼ਰਧਾ ਪੈਦਾ ਹੋ ਗਈ ਤਾਂ ਉਹ ਗੋਇੰਦਵਾਲ ਗੁਰੂ ਅਮਰਦਾਸ ਜੀ ਦੇ ਕੋਲ ਪਹੁੰਚ ਗਿਆ। ਉਹ ਆਪਣੇ ਪੂਰੇ ਹੀ ਪਰਿਵਾਰ ਸਹਿਤ ਉਥੇ ਗੁਰੂ ਜੀ ਦੇ ਪਾਸ ਪਹੁੰਚਿਆ। ਗੁਰੂ ਅਮਰਦਾਸ ਜੀ ਕੀਰਤਨ ਸਰਵਣ ਕਰ ਰਹੇ ਸਨ। ਸੰਗਤਾਂ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਸਨ ਤੇ ਦੂਜੇ ਪਾਸੇ ਬਾਉਲੀ ਸਾਹਿਬ ਜੀ ਦੀ ਸੇਵਾ ਹੋ ਰਹੀ ਸੀ। ਸੰਗਤਾਂ ਦਾ ਇਕੱਠ ਵੇਖ ਕੇ ਮਹਿੰਗਾ ਮੱਲ ਜੀ ਬੜੇ ਹੀ ਹੈਰਾਨ ਸਨ ਤੇ ਸੋਚਣ ਲੱਗੇ, ਇੱਥੇ ਜ਼ਰੂਰ ਹੀ ਕੁਝ ਹੈ ਜਿਸ ਕਰਕੇ ਸੰਗਤਾਂ ਵਿੱਚ ਇੰਨਾ ਵਿਸ਼ਵਾਸ ਹੈ। ਉਸਨੇ ਸੰਗਤ ਕੀਤੀ। ਪਹਿਲੇ ਦਿਨ ਉਸਨੂੰ ਗੁਰੂ ਜੀ ਦੇ ਦਰਸ਼ਨ ਕਰਨ ਦਾ ਸਮਾਂ ਨਾ ਮਿਲਿਆ ਤਾਂ ਮਹਿੰਗਾ ਮੱਲ ਜੀ ਆਪਣੇ ਪਰਿਵਾਰ ਸਮੇਤ ਉੱਥੇ ਹੀ ਰਹੇ ਤੇ ਦੂਜੇ ਦਿਨ ਵੀ ਸਾਧ ਸੰਗਤ ਜੀ ਜ਼ਿਆਦਾ ਸਮਾਂ ਨਾ ਹੋਣ ਕਰਕੇ ਉਹਨਾਂ ਨੂੰ ਲੱਗਾ ਕਿ ਅੱਜ ਵੀ ਪਰਮਾਤਮਾ ਦੇ ਦਰਸ਼ਨ ਨਹੀਂ ਹੋਣੇ, ਇਸ ਲਈ ਸੇਵਾ ਹੀ ਕਰਦੇ ਰਹੇ। ਤੀਜੇ ਦਿਨ ਜਦੋਂ ਉਹਨਾਂ ਨੂੰ ਗੁਰੂ ਜੀ ਦੇ ਦਰਸ਼ਨ ਕਰਨ ਦਾ ਸਮਾਂ ਮਿਲਿਆ, ਗੁਰੂ ਜੀ ਨੇ ਪੁੱਛਿਆ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਤਾਂ ਮਹਿੰਗਾ ਮੱਲ ਜੀ ਇਹੀ ਕਹਿ ਰਹੇ ਸਨ ਕਿ ਤੁਹਾਡੇ ਦਰਸ਼ਨਾਂ ਲਈ ਆਏ ਹਨ। ਉਸ ਦੀ ਪਤਨੀ ਨੇ ਮਗਰੋਂ ਉਹਨਾਂ ਨੂੰ ਵਾਰ-ਵਾਰ ਕਿਹਾ, ਤੁਸੀਂ ਤਾਂ ਗੁਰੂ ਜੀ ਨੂੰ ਆਪਣੇ ਸਰੀਰ ਦੇ ਦੁੱਖ ਤਕਲੀਫਾਂ ਬਾਰੇ ਦੱਸਣਾ ਸੀ, ਤੁਸੀਂ ਕਿੰਨੇ ਪੀੜਤ ਹੋ, ਤੁਹਾਡਾ ਸਰੀਰ ਸਾਰਾ ਦੁਖਦਾ ਹੈ, ਤੁਸੀਂ ਇਹ ਗੱਲ ਗੁਰੂ ਜੀ ਨੂੰ ਕਿਉਂ ਨਹੀਂ ਦੱਸਦੇ? ਪਰ ਮਹਿੰਗਾ ਮੱਲ ਜੀ ਨੇ ਉਸ ਨੂੰ ਚੁੱਪ ਕਰਵਾ ਦਿੱਤਾ। ਫਿਰ ਇਹੀ ਕਿਹਾ, ਗੁਰੂ ਜੀ ਮੈਂ ਤੁਹਾਡੇ ਦਰਸ਼ਨ ਕਰਨ ਲਈ ਆਇਆ ਹਾਂ ਤੇ ਮੈਨੂੰ ਸਿੱਖੀ ਬਖਸ਼ ਦਿਓ, ਮੇਰੇ ਤੇ ਕਿਰਪਾ ਕਰ ਦਿਓ, ਆਪਣੇ ਦਰੋਂ ਘਰੋਂ ਸਿੱਖੀ ਜੀਵਨ ਮੈਨੂੰ ਦੇ ਦਿਓ। ਤਾਂ ਗੁਰੂ ਜੀ ਕਹਿੰਦੇ, ਸਿੰਘਾ ਸਿੱਖੀ ਬੜੀ ਔਖੀ ਮਿਲਦੀ ਹੈ। ਗੁਰੂ ਜੀ ਕਹਿੰਦੇ, ਸਿੱਖਾ ਅਸੀਂ ਤੈਨੂੰ ਚਰਨ ਪਹੁਲ ਦਿੰਦੇ ਹਾਂ, ਪਰ ਸਿੱਖੀ ਕਮਾਉਣੀ ਬੜੀ ਔਖੀ ਹੈ। ਗੁਰੂ ਜੀ ਦੇ ਦਰਸ਼ਨਾਂ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਫਿਰ ਉਸ ਦੀ ਪਤਨੀ ਉਸ ਨੂੰ ਕਹਿਣ ਲੱਗੀ, ਤੁਸੀਂ ਆਪਣਾ ਦੁੱਖ ਗੁਰੂ ਜੀ ਨੂੰ ਕਿਉਂ ਨਹੀਂ ਦੱਸਦੇ? ਤਾਂ ਕਹਿਣ ਲੱਗਾ, ਜਿੱਦਾਂ ਦਾ ਮੈਂ ਇੱਥੇ ਆਇਆ ਹਾਂ ਉਦਾਂ ਹੀ ਮੇਰੇ ਸਾਰੇ ਸਰੀਰ ਦੇ ਵਿੱਚ ਦਰਦ ਨਹੀਂ, ਆਰਾਮ ਮਹਿਸੂਸ ਹੋ ਰਿਹਾ ਹੈ। ਫਿਰ ਬਾਕੀ ਪਰਿਵਾਰ ਤਾਂ ਘਰ ਨੂੰ ਵਾਪਸ ਆ ਜਾਂਦਾ ਹੈ, ਪਰ ਮਹਿੰਗਾ ਮੱਲ ਜੀ ਉੱਥੇ ਹੀ ਰਹਿ ਪੈਂਦੇ ਹਨ। ਉਸ ਤੋਂ ਬਾਅਦ ਢਾਈ ਸਾਲ ਮਹਿੰਗਾ ਮੱਲ ਜਿੱਥੇ ਉੱਥੇ ਗੁਰੂ ਘਰ ਦੇ ਵਿੱਚ ਲੰਗਰਾਂ ਵਿੱਚ ਸੇਵਾ ਹੀ ਕਰਦੇ ਰਹੇ। ਜਦੋਂ ਗੁਰੂ ਦੀ ਮਰਿਆਦਾ ਅਨੁਸਾਰ ਬਚੇ ਹੋਏ ਲੰਗਰ ਦੀ ਬੇਅਦਬੀ ਨਾ ਹੋਵੇ, ਇਸ ਕਰਕੇ ਬਚੇ ਹੋਏ ਲੰਗਰ ਨੂੰ ਕਿਸੇ ਨਦੀ ਜਾਂ ਦਰਿਆ ਵਿੱਚ ਵਹਾ ਆਉਂਦੇ ਸਨ। ਇਸੇ ਹੀ ਤਰ੍ਹਾਂ ਬਚਿਆ ਹੋਇਆ ਭੋਜਨ ਲੈ ਕੇ ਜਦੋਂ ਮਹਿੰਗਾ ਮੱਲ ਗਏ, ਉਹਨਾਂ ਨੂੰ ਤਿੰਨ ਚੋਰ ਮਿਲੇ। ਸੰਗਤਾਂ ਤੋਂ ਮਾਇਆ ਚੁਰਾਉਣ ਲਈ ਗੁਰੂ ਘਰ ਆ ਰਹੀਆਂ ਸੰਗਤਾਂ ਨੂੰ ਉਹ ਲੁੱਟਦੇ ਸਨ। ਜਦੋਂ ਉਹ ਮਹਿੰਗਾ ਮੱਲ ਜੀ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ, ਅਸੀਂ ਗੁਰੂ ਦੇ ਦਰਸ਼ਨਾਂ ਲਈ ਜਾ ਰਹੇ ਹਾਂ। ਤਾਂ ਮਹਿੰਗਾ ਮੱਲ ਜੀ ਉਹਨਾਂ ਨੂੰ ਕਹਿੰਦੇ, ਸਿੱਖੋ ਕਿਧਰੇ ਤੁਹਾਨੂੰ ਭੁੱਖ ਤਾਂ ਨਹੀਂ ਲੱਗੀ ਹੋਈ, ਇਸ ਲਈ ਤੁਹਾਨੂੰ ਲੰਗਰ ਪ੍ਰਸ਼ਾਦਾ ਮੈਂ ਇੱਥੇ ਹੀ ਛਕਾ ਦੇਨਾ ਹਾਂ, ਛਕ ਲਓ।
ਫਿਰ ਗੁਰੂ ਘਰ ਜਾਇਓ। ਉਹ ਚੋਰ ਉੱਥੇ ਹੀ ਬੈਠ ਕੇ ਭੋਜਨ ਪ੍ਰਸ਼ਾਦਾ ਛਕਣ ਲੱਗੇ। ਉਹਨਾਂ ਨੂੰ ਇੰਜ ਲੱਗਾ ਇਸ ਆਦਮੀ ਨੂੰ ਸਾਡੇ ਬਾਰੇ ਪਤਾ ਲੱਗ ਗਿਆ ਹੈ, ਇਸ ਲਈ ਹੀ ਉਹਨਾਂ ਨੇ ਰਾਏ ਕੀਤੀ ਕਿ ਇਸ ਨੂੰ ਮਾਰ ਦਿੱਤਾ ਜਾਵੇ। ਪਰ ਵਿੱਚੋਂ ਇੱਕ ਨੇ ਕਹਿ ਦਿੱਤਾ, ਨਾ ਮਾਰੋ, ਇਸ ਨੇ ਸਾਨੂੰ ਭੁੱਖਿਆਂ ਨੂੰ ਭੋਜਨ ਛਕਾਇਆ ਹੈ, ਇਸ ਲਈ ਆਪਾਂ ਇਸ ਨੂੰ ਇੱਥੇ ਰੁੱਖ ਨਾਲ ਬੰਨ੍ਹ ਦਿੰਦੇ ਹਾਂ। ਤਿੰਨਾਂ ਜਾਣਿਆਂ ਨੇ ਰਾਏ ਕੀਤੀ ਕਿ ਮਹਿੰਗਾ ਮੱਲ ਨੂੰ ਉੱਥੇ ਬੰਨ੍ਹ ਦਿੱਤਾ ਜਾਵੇ। ਇੱਕ ਟੋਏ ਵਿੱਚ ਉਹਨਾਂ ਨੇ ਲਮਕਾ ਦਿੱਤਾ। ਆਪ ਗੁਰੂ ਘਰ ਆ ਗਏ। ਮਹਿੰਗਾ ਮੱਲ ਜੀ ਇੱਥੇ ਹੀ ਉਸੇ ਹੀ ਅਵਸਥਾ ਵਿੱਚ ਗੁਰੂ ਦਾ ਸਿਮਰਨ ਕਰਦੇ ਰਹੇ। ਇੱਧਰ ਜਦੋਂ ਕੀਰਤਨ ਹੋ ਰਿਹਾ ਸੀ ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਹਨਾਂ ਤਿੰਨਾਂ ਹੀ ਚੋਰਾਂ ਨੂੰ ਆਵਾਜ਼ ਮਾਰੀ, ਜੋ ਤਿੰਨ ਜਾਣੇ ਪਿੱਛੇ ਬੈਠੇ ਹੋਏ ਸਨ। ਗੁਰੂ ਜੀ ਨੇ ਕਿਹਾ, ਅੱਗੇ ਆ ਜਾਓ। ਜਦੋਂ ਅੱਗੇ ਆਉਣ ਲਈ ਕਿਹਾ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਪਿੱਛੇ ਹੀ ਬੜੇ ਆਨੰਦ ਵਿੱਚ ਹਾਂ, ਤੁਸੀਂ ਸਾਨੂੰ ਅੱਗੇ ਕਿਉਂ ਬੁਲਾ ਲਿਆ? ਤਾਂ ਗੁਰੂ ਪਾਤਸ਼ਾਹ ਜੀ ਜਾਣੀ ਜਾਣ ਸਨ, ਦਿਲਾਂ ਦੀਆਂ ਜਾਣਨ ਵਾਲੇ ਸਨ। ਕਹਿਣ ਲੱਗੇ, ਆਨੰਦ ਵਿੱਚ ਤਾਂ ਉਹ ਵੀ ਬਹੁਤ ਹੈ ਜਿਸ ਨੂੰ ਤੁਸੀਂ ਟੋਏ ਵਿੱਚ ਲਮਕਾ ਕੇ ਆਏ ਹੋ। ਉਹ ਤਿੰਨੇ ਜਾਣੇ ਹੈਰਾਨ ਹੋ ਗਏ ਕਿ ਇਹਨਾਂ ਨੂੰ ਕਿਵੇਂ ਸਭ ਕੁਝ ਪਤਾ ਹੈ। ਗੁਰੂ ਅਮਰਦਾਸ ਜੀ ਆਪ ਚੱਲ ਕੇ ਬਾਬਾ ਬੁੱਢਾ ਸਾਹਿਬ ਜੀ ਤੇ ਹੋਰ ਸੰਗਤਾਂ ਨੂੰ ਨਾਲ ਲੈ ਕੇ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਉਹਨਾਂ ਨੇ ਮਹਿੰਗਾ ਮੱਲ ਜੀ ਨੂੰ ਲਮਕਾਇਆ ਹੋਇਆ ਸੀ। ਪਰ ਜਾਂਦਿਆਂ ਨੂੰ ਮਹਿੰਗਾ ਮੱਲ ਜੀ ਤਾਂ ਭਗਤੀ ਵਿੱਚ ਲੀਨ ਸਨ, ਉਹਨਾਂ ਦੀ ਸੁਰਤ ਪਰਮਾਤਮਾ ਨਾਲ ਜੁੜੀ ਹੋਈ ਸੀ। ਆਵਾਜ਼ ਮਾਰਨ ਤੇ ਵੀ ਉਹਨਾਂ ਨੇ ਆਵਾਜ਼ ਨਾ ਦਿੱਤੀ। ਗੁਰੂ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ, ਇਹਨਾਂ ਦੇ ਕੰਨਾਂ ਵਿੱਚ ਸਤਨਾਮ ਵਾਹਿਗੁਰੂ ਦਾ ਜਾਪ ਕਰੋ। ਤਾਂ ਬਾਬਾ ਜੀ ਨੇ ਏਦਾਂ ਹੀ ਕੀਤਾ। ਤਾਂ ਮਹਿੰਗਾ ਮੱਲ ਜੀ ਵੈਰਾਗ ਵਿੱਚ ਆ ਗਏ ਕਿ ਪਾਤਸ਼ਾਹ ਜੀ, ਤੁਸੀਂ ਕਿਉਂ ਚੱਲ ਕੇ ਆਏ ਹੋ? ਕਿਸੇ ਹੋਰ ਨੂੰ ਭੇਜ ਦੇਣਾ ਸੀ ਮੈਨੂੰ ਲੈਣ ਦੇ ਵਾਸਤੇ। ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਚਨ ਕੀਤੇ, ਸਿੱਖਾ, ਜਿਹੜੇ ਮੇਰੇ ਪਾਏ ਹੋਏ ਪਰਚਿਆਂ ਵਿੱਚੋਂ ਸਿੱਖ ਪਾਸ ਹੋ ਜਾਂਦੇ ਹਨ, ਫਿਰ ਉਹਨਾਂ ਦੇ ਕੋਲ ਮੈਂ ਆਪ ਚੱਲ ਕੇ ਆਉਂਦਾ ਹਾਂ, ਸਿੱਖਾਂ ਨੂੰ ਨਹੀਂ ਭੇਜਦਾ, ਉਹਨਾਂ ਦੀ ਫਿਰ ਮੈਂ ਆਪ ਪੈਜ ਰੱਖਦਾ ਹਾਂ। ਗੁਰੂ ਜੀ ਕਹਿੰਦੇ, ਜਿਹੜੇ ਹੱਥਾਂ ਨਾਲ ਤੁਸੀਂ ਇਸ ਨੂੰ ਬੰਨਿਆ ਹੈ, ਚੋਰਾਂ ਨੂੰ ਕਹਿੰਦੇ, ਉਹਨਾਂ ਹੀ ਹੱਥਾਂ ਦੇ ਨਾਲ ਖੋਲ ਕੇ ਇਸ ਨੂੰ ਬਾਹਰ ਕੱਢੋ। ਜਦੋਂ ਮਹਿੰਗਾ ਮੱਲ ਜੀ ਨੂੰ ਬਾਹਰ ਕੱਢਿਆ ਗਿਆ ਤਾਂ ਗੁਰੂ ਜੀ ਨੇ ਉਸ ਨੂੰ ਗਲ ਨਾਲ ਲਾਇਆ। ਉਸ ਨੂੰ ਅਨੇਕਾਂ ਹੀ ਵਾਰ ਗੁਰੂ ਜੀ ਪੁੱਛਣ ਲੱਗੇ ਕਿ ਇਹਨਾਂ ਨੂੰ ਸਾਰੀ ਰਾਤ ਤੈਨੂੰ ਟੋਏ ਵਿੱਚ ਦੱਬ ਛੱਡਿਆ ਹੈ, ਦੱਸੋ ਹੁਣ ਇਹਨਾਂ ਚੋਰਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਮਹਿੰਗਾ ਮੱਲ ਜੀ ਕਹਿੰਦੇ, ਤੁਸੀਂ ਸਾਡੇ ਗੁਰੂ ਹੋ, ਅਸੀਂ ਤੁਹਾਡੇ ਸੇਵਕ ਹਾਂ, ਤੁਹਾਡਾ ਜੋ ਵੀ ਹੁਕਮ ਉਹੀ ਇਸ ਨੂੰ ਸਜ਼ਾ ਦੇ ਸਕਦੇ ਹੋ। ਦੂਜੀ ਵਾਰ ਗੁਰੂ ਜੀ ਨੇ ਫਿਰ ਪੁੱਛਿਆ, ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਪਰ ਮਹਿੰਗਾ ਮੱਲ ਜੀ ਇਹੀ ਸ਼ਬਦ ਦੂਜੀ ਵਾਰ ਫਿਰ ਕਹੇ, ਜਦੋਂ ਤੀਜੀ ਵਾਰ ਗੁਰੂ ਅਮਰਦਾਸ ਜੀ ਨੇ ਪੁੱਛਿਆ ਤਾਂ ਮਹਿੰਗਾ ਮੱਲ ਜੀ ਕਹਿਣ ਲੱਗੇ, ਗੁਰੂ ਜੀ ਕਿਰਪਾ ਕਰੋ ਤੇ ਇਹਨਾਂ ਨੂੰ ਵੀ ਸਿੱਖੀ ਦੀ ਦਾਤ ਬਖਸ਼ ਦਿਓ। ਹੁਣ ਤਿੰਨੇ ਚੋਰ ਗੁਰੂ ਜੀ ਦੇ ਚਰਨਾਂ ਵਿੱਚ ਡਿੱਗੇ, ਆਪਣੀ ਭੁੱਲ ਮੰਗਣ ਲੱਗੇ। ਸਾਧ ਸੰਗਤ ਜੀ, ਗੁਰੂ ਜੀ ਬਚਨ ਕਰਦੇ ਹਨ ਕਿ ਜੇ ਆਪਾਂ ਵੀ ਆਪਣੇ ਅੰਦਰ ਝਾਤ ਮਾਰੀਏ ਕਿ ਅਸੀਂ ਕਿੰਨਾ ਕੁ ਗੁਰੂ ਦੀ ਯਾਦ ਵਿੱਚ ਬੈਠਦੇ ਹਾਂ, ਕਿੰਨਾ ਕੁ ਗੁਰੂ ਨੂੰ ਯਾਦ ਕਰਦੇ ਹਾਂ। ਸਾਧ ਸੰਗਤ ਜੀ, ਸੇਵਾ ਦੇ ਨਾਲ ਵੀ ਸਬਰ ਦੀ ਵੀ ਬੜੀ ਲੋੜ ਹੁੰਦੀ ਹੈ। ਇਸ ਲਈ ਹਮੇਸ਼ਾ ਗੁਰੂ ਦੇ ਨਾਲ ਜੁੜੇ ਰਹੋ। ਜ਼ਿੰਦਗੀ ਵਿੱਚ ਜ਼ਿਆਦਾ ਰੁਝੇਵਿਆਂ ਦੇ ਕਾਰਨ ਜੇਕਰ ਸਮਾਂ ਨਹੀਂ ਲੱਗਦਾ ਤਾਂ ਘੱਟੋ ਘੱਟ ਦਸ ਪੰਦਰਾਂ ਮਿੰਟ ਜ਼ਰੂਰ ਕੱਢੋ। ਰਾਤ ਦੇ ਵੇਲੇ ਸੌਣ ਤੋਂ ਪਹਿਲਾਂ ਦਸ ਪੰਦਰਾਂ ਮਿੰਟ ਬੈਠ ਕੇ ਪਰਮਾਤਮਾ ਨੂੰ ਜ਼ਰੂਰ ਯਾਦ ਕਰੋ। ਉਹਨਾਂ ਦੀਆਂ ਦਿੱਤੀਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ ਤੇ ਹਰ ਰੋਜ਼ ਤੁਸੀਂ ਦੋ ਵਾਰ moolmantar da jaap ਕਰਿਆ ਕਰੋ। ਸਵੇਰੇ ਉੱਠਦਿਆਂ ਹੀ ਇੱਕ ਸੌ ਅੱਠ ਮਣਕੇ ਮਾਲਾ moolmantar da jaap ਕਰਿਆ ਕਰੋ। ਰਾਤ ਨੂੰ ਸੌਣ ਲੱਗੇ ਦਸ ਮਿੰਟ moolmantar da jaap ਕਰਕੇ ਹੀ ਸੋਇਆ ਕਰੋ। ਇਹ ਦੋ ਵਾਰ ਤੁਹਾਡਾ ਕੀਤਾ ਹੋਇਆ ਜਾਪ ਤੁਹਾਡੀ ਝੋਲੀ ਦਾਤਾਂ ਦੇ ਨਾਲ ਭਰ ਦੇਵੇਗਾ। ਤੁਸੀਂ ਗੁਰੂ ਦੀਆਂ ਸਾਰੀਆਂ ਹੀ ਖੁਸ਼ੀਆਂ ਹਾਸਿਲ ਕਰ ਲਓਗੇ ਤੇ ਪਰਮਾਤਮਾ ਦੇ ਨਾਲ ਜੁੜੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।